ਸਤਿ ਸ਼੍ਰੀ ਅਕਾਲ ਦੋਸਤੋ, Today Punjab weather ਦੇਖ ਰਹੇ ਸਾਰੇ ਦਰਸ਼ਕਾਂ ਦਾ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਸਾਂਝੀ ਕਰਾਂਗੇ, ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਦੇਖਾਂਗੇ। ਅੱਜ ਰਾਤ ਨੂੰ ਪੰਜਾਬ ਦਾ ਮੌਸਮ ਕਿਸ ਪ੍ਰਕਾਰ ਦਾ ਦੇਖਣ ਨੂੰ ਮਿਲ ਸਕਦਾ, ਪੰਜਾਬ ਦੇ ਕਿਹੜੇ ਇਲਾਕਿਆਂ ਦੇ ਵਿੱਚ ਮੌਸਮ ਬਦਲਣ ਦੀ ਜਿਹੜੀ ਕਿ ਉਮੀਦ ਆਉਂਦੇ ਘੰਟਿਆਂ ਵਿੱਚ ਬਣੇਗੀ। ਸਾਰੀ ਜਾਣਕਾਰੀ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਤੁਸੀਂ ਦੇਖੋ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ। ਤਸਵੀਰਾਂ ਵਿੱਚ ਸਾਫ਼ ਹੈ, ਮੌਸਮ ਫਿਲਹਾਲ ਦੀ ਘੜੀ ਸਾਫ਼ ਹੈ, ਪਰ ਪੰਜਾਬ ਦੇ ਜਿਹੜੇ ਪਾਕਿਸਤਾਨ ਦੇ ਇਲਾਕੇ ਤੋਂ ਜਿਹੜਾ ਕਿ ਸਿਸਟਮ ਬਣਿਆ, ਪੱਛਮ ਵਾਲੀ ਸਾਈਡ ਤੋਂ ਇਹ ਸਿਸਟਮ ਜਿਹੜਾ ਕਿ ਪੰਜਾਬ ਦੇ ਵੱਲ ਵੱਧ ਰਿਹਾ, ਜਿਸ ਕਰਕੇ ਪੰਜਾਬ ਦੇ ਜਿਹੜੇ ਕਿ ਉੱਤਰੀ ਭਾਗ ਨੇ, ਮਾਝੇ ਦੇ ਇਲਾਕੇ, ਦੁਆਬੇ ਦੇ ਕੁਝ ਕੁ ਇਲਾਕੇ ਜਿਹੜੇ ਕਿ ਪ੍ਰਭਾਵਿਤ ਹੋ ਸਕਦੇ ਆ। ਜ਼ਿਲ੍ਹੇਵਾਰ ਮੌਸਮ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਜਿਵੇਂ ਕਿ ਖਾਸ ਕਰਕੇ ਪੰਜਾਬ ਦਾ ਜਿਹੜਾ ਉੱਪਰ ਵਾਲਾ ਭਾਗ ਹੈ, ਉੱਤਰੀ ਹਿੱਸਾ ਹੈਗਾ, ਇਹਨਾਂ ਇਲਾਕਿਆਂ ਦੇ ਵਿੱਚ ਪ੍ਰਭਾਵ ਇਸ ਦਾ ਦੇਖਣ ਨੂੰ ਮਿਲੇਗਾ। ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ ਦੇ ਉੱਪਰਲੇ ਇਲਾਕੇ, ਕਪੂਰਥਲੇ ਦੇ ਉੱਪਰਲੇ ਭਾਗ, ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਆਉਂਦੇ ਘੰਟਿਆਂ ਵਿੱਚ ਤਕੜੇ ਤੇਜ਼ ਮੀਂਹ ਦੀਆਂ ਜਿਹੜੀਆਂ ਕਿ ਬੁਛਾਰਾਂ ਨੇ ਦੇਖਣ ਨੂੰ ਮਿਲ ਸਕਦੀ ਹੈ ਅਤੇ ਹਲਕੇ ਤੋਂ ਤੇਜ਼ ਮੀਂਹ ਦੇ ਜਿਹੜੇ ਸਪੈਲ ਨੇ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਘੰਟਿਆਂ ਦੇ ਦਰਮਿਆਨ ਦੇਖਣ ਨੂੰ ਮਿਲਣਗੇ। ਬਾਕੀ ਮੌਸਮ ਦੇ ਵਿੱਚ ਕੋਈ ਹੋਰ ਤਬਦੀਲੀ ਆਉਂਦੀ, ਉਸ ਦੀ ਜਾਣਕਾਰੀ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਰਹਿੰਦੇ ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਇਲਾਕਿਆਂ ਵਿੱਚ ਰਾਤ ਦੀ ਘੜੀ ਮੌਸਮ ਸਾਫ਼ ਰਹਿਣ ਦੀ ਉਮੀਦ ਬਣੀ ਹੋਈ ਹੈ, ਪਰ ਜਿਵੇਂ ਕਿ ਕੱਲ੍ਹ ਦੀ ਸਵੇਰ ਪੰਜਾਬ ਦੇ ਕਾਫੀ ਇਲਾਕੇ ਪ੍ਰਭਾਵਿਤ ਹੋਣਗੇ, ਤਾਂ ਉਸ ਦੀ ਜਾਣਕਾਰੀ ਆਪਾਂ ਸਵੇਰ ਦੀ ਵੀਡੀਓ ਸਾਂਝੀ ਕਰਾਂਗੇ। ਧੰਨਵਾਦ ਜੀ ਸਾਰਿਆਂ ਦਾ।